Pro Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ Vinesh Phogat ਦੇ ਨਾਲ ਜੁੜੀ ਹੋਈ। Vinesh Phogat ਨੂੰ ਸਿਲਵਰ ਮੈਡਲ ਮਿਲ ਸਕਦਾ ਹੈ, ਅਜੇ ਵੀ ਸਿਲਵਰ ਮੈਡਲ ਮਿਲਣ ਦੀ ਉਮੀਦ ਜਾਗੀ ਹੈ, ਕਿਉਂਕਿ ਜੋ ਉਸਨੇ ਅਪੀਲ ਪਾਈ ਸੀ ਉਸ ਉਹ ਅਪੀਲ ਜੋ ਹੈ ਉਹ ਮਨਜ਼ੂਰ ਕਰ ਲਈ ਗਈ ਹੈ। ਤਾਂ Vinesh Phogat ਨੂੰ ਮੈਡਲ ਮਿਲਣ ਦੀ ਉਮੀਦ ਜਾਗੀ ਹੈ ਔਰ ਜਦੋਂ ਉਹਨਾਂ ਨੇ ਸੰਨਿਆਸ ਦਾ ਐਲਾਨ ਕੀਤਾ ਉਸ ਤੋਂ ਪਹਿਲਾਂ ਉਹਨਾਂ ਨੇ ਦਾ ਕੋਰਟ ਆਫ ਆਰਬਿਟ੍ਰੇਸ਼ਨ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਅਪੀਲ ਉਹਨਾਂ ਨੇ ਦਾਇਰ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਦੀ ਅਪੀਲ ਨੂੰ ਲੈ ਕੇ ਅਪੀਲ ਜੋ ਹੈ ਮਨਜ਼ੂਰ ਹੋ ਗਈ ਹੈ। ਤਾਂ ਉਹਦੇ ਤੇ ਸੁਣਵਾਈ ਵੀ ਦੱਸਿਆ ਜਾ ਰਿਹਾ ਕਿ ਸ਼ੁਰੂ ਹੋ ਗਈ ਹੈ। ਤਾਂ ਸਿਲਵਰ ਮੈਡਲ ਜੋ ਉਹਨਾਂ ਨੇ ਕਿਹਾ ਕਿ ਕੰਬਾਈਨਡ ਰੂਪ ਦੇ ਵਿੱਚ ਮੈਨੂੰ ਦਿੱਤਾ ਜਾਵੇ। ਤੁਹਾਨੂੰ ਸਭ ਨੂੰ ਯਾਦ ਹੋਏਗਾ ਕਿ Vinesh Phogat ਨੂੰ ਡਿਸਕੁਆਲੀਫਾਈ ਕਰ ਦਿੱਤਾ। Vinesh Phogat ਦੇਸ਼ ਦੀ ਉਹ ਧਾਕੜ ਪਹਿਲਵਾਨ ਆ ਜਿਸ ਨੇ ਕਿ ਇੱਕ ਇੱਕ ਕਰਕੇ ਵੱਡੇ ਤੋਂ ਵੱਡੇ ਪਹਿਲਵਾਨਾਂ ਨੂੰ ਚਿੱਤ ਕਰ ਦਿੱਤਾ ਔਰ ਉਸ ਪਹਿਲਵਾਨ ਨੂੰ ਵੀ ਚਿੱਤ ਕੀਤਾ ਜੋ ਕਿ ਕਿਸੇ ਤੋਂ ਹਾਰੀ ਨਹੀਂ ਸੀ, ਜੋ ਕਿ ਚੈਂਪੀਅਨ ਸੀ, ਔਰ ਉਸ ਨੂੰ ਚਿੱਤ ਕਰਕੇ Vinesh Phogat ਪਹੁੰਚ ਗਈ ਸੀ ਫਾਈਨਲ ਦੇ ਵਿੱਚ। ਤਾਂ ਵਿਨੇਸ਼ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਕਿ ਉਸ ਦਾ ਸੌ ਗ੍ਰਾਮ ਵਜਨ ਵੱਧ ਹੈ, ਇਹ ਗੱਲ ਕਹਿ ਕੇ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ। ਤਾਂ ਹੁਣ ਸਿਲਵਰ ਮੈਡਲ ਦੇਣ ਦੀ ਮੰਗ ਲੈ ਕੇ ਵਿਨੇਸ਼ ਨੇ ਅਪੀਲ ਦਾਇਰ ਕੀਤੀ ਸੀ। ਉਹਨਾਂ ਨੇ ਕਿਹਾ ਕਿ ਮੇਰੀ ਸੁਣਵਾਈ ਕੀਤੀ ਜਾਵੇ ਔਰ ਇਸ ਮਸਲੇ ਦੇ ਉੱਪਰ ਉਹਨਾਂ ਨੇ ਕਿਹਾ ਕਿ ਜੋ ਹੈ ਮੇਰੀ ਡਿਸਕੁਆਲੀਫਾਈ ਕਰਨ ਤੋਂ ਬਾਅਦ ਕਰਨ ਤੋਂ ਬਾਅਦ ਉਹਨਾਂ ਨੇ ਅਪੀਲ ਦਾਇਰ ਕੀਤੀ। ਜਦੋਂ ਉਹਨਾਂ ਨੇ ਕੱਲ ਰਾਤ ਭਾਵੁਕ ਇੱਕ ਪੋਸਟ ਪਾਈ ਸੀ, ਉਹਨਾਂ ਨੇ ਕਿਹਾ ਕਿ ਮੈਂ ਕੁਸ਼ਤੀ ਤੋਂ ਸੰਨਿਆਸ ਲੈ ਰਹੀ ਹਾਂ ਔਰ ਉਸ ਤੋਂ ਪਹਿਲਾਂ ਉਹਨਾਂ ਨੇ ਇਹ ਅਪੀਲ ਕੀਤੀ ਸੀਗੀ ਔਰ ਅਪੀਲ ਜਿਹੜੀ ਆ ਉਹ ਮਨਜ਼ੂਰ ਹੋਈ ਹੈ। ਤਾਂ ਦਾ Court of Arbitration for Sports ਦੇ ਵਿੱਚ ਇਹ ਅਪੀਲ ਮਨਜ਼ੂਰ ਕਰ ਲਈ ਗਈ ਹੈ, ਜਿਸ ਤੇ ਸੁਣਵਾਈ ਹੋਣ ਜਾ ਰਹੀ ਹੈ। ਸੁਣਵਾਈ ਦੇ ਵਿੱਚ ਕੀ ਹੁੰਦਾ, Vinesh Phogat ਆਪਣੇ ਤਰਕ ਰੱਖੇਗੀ, ਵਿਨੇਸ਼ ਆਪਣੇ ਲੌਜਿਕ ਰੱਖੇਗੀ, ਵਿਨੇਸ਼ ਦੇ ਵੱਲੋਂ ਆਪਣਾ ਪੱਖ ਰੱਖਿਆ ਜਾਏਗਾ ਔਰ ਉਸ ਤੋਂ ਬਾਅਦ ਫਿਰ ਸੁਣਵਾਈ ਦੌਰਾਨ ਜੇ ਉਹਨਾਂ ਨੂੰ ਪੱਖ ਠੀਕ ਲੱਗਿਆ ਤਾਂ ਉਸ ਤੋਂ ਬਾਅਦ ਫਿਰ ਫੈਸਲਾ ਲਿਆ ਜਾਏਗਾ। ਫੈਸਲਾ ਕਦੋਂ ਆਉਂਦਾ ਇਹ ਦੇਖਣਾ ਹੋਏਗਾ। ਪਰ ਓਲੰਪਿਕਸ ਦੇ ਵਿੱਚ ਪੂਰੀ ਉਮੀਦ ਜਾਗੀ ਸੀਗੀ ਕਿ ਗੋਲਡ ਮੈਡਲ ਆਏਗਾ ਭਾਰਤ ਨੂੰ, ਪਰ ਉਮੀਦਾਂ ਟੁੱਟ ਗਈਆਂ। ਗੋਲਡ ਦੀ ਥਾਂ ਤੇ ਹੁਣ ਇੱਕ ਵੀ ਮੈਡਲ ਨਾ ਦੇਣ ਦੀ ਗੱਲ ਕਹੀ ਗਈ ਸੀ, ਕਿਉਂਕਿ ਡਿਸਕੁਆਲੀਫਾਈ ਕਰ ਦਿੱਤਾ ਗਿਆ Vinesh Phogat ਨੂੰ। ਇਹਦੇ ਪਿੱਛੇ ਸਾਜ਼ਿਸ਼ ਦੱਸਿਆ ਜਾ ਰਿਹਾ ਕਿ ਸਾਜ਼ਿਸ਼ ਹੋਈ ਆ ਵੱਡੇ ਪੱਧਰ ਤੇ Vinesh Phogat ਦੇ ਨਾਲ। ਔਰ ਜਿਵੇਂ ਜੋ ਮਾਹਰ ਨੇ ਖੇਡਾਂ ਦੇ ਉਹ ਵੀ ਦੱਸ ਰਹੇ ਸੀਗੇ ਕਿ ਜਦੋਂ ਯੂਰੋਪੀਅਨ ਕੰਟਰੀਜ਼ ਜਿਹੜੀਆਂ ਨੇ ਉਹ ਉਹ ਆਪਣੇ ਮੁਤਾਬਿਕ ਯੂਰਪ ਜਿਹੜਾ ਉਹ ਰੂਲ ਸੈੱਟ ਕਰ ਲੈਂਦਾ, ਜਦੋਂ ਹਾਰਦਾ ਲੱਗਦਾ, ਜਦੋਂ ਉਹ ਜਿੱਤਦਾ ਨਹੀਂ ਹੈ, ਤਾਂ ਉਸੇ ਹਿਸਾਬ ਨਾਲ Vinesh Phogat ਤੇ ਵੀ ਇਹ ਕਿਹਾ ਜਾ ਰਿਹਾ ਸੀ ਕਿ ਉਹਦੇ ਨਾਲ ਸਾਜ਼ਿਸ਼ ਹੋਈ ਹੈ। ਤਾਂ the Court of Arbitration for Sports ਨੇ ਮਨਜ਼ੂਰ ਕੀਤੀ ਹੈ ਹੁਣ ਅਪੀਲ ਜਿਹੜੀ Vinesh Phogat ਦੇ ਵੱਲੋਂ ਕੀਤੀ ਗਈ ਸੀ, ਕਿਉਂਕਿ ਵਿਨੇਸ਼ ਨੇ ਡਿਸਕੁਆਲੀਫਾਈ ਹੋਣ ਤੋਂ ਬਾਅਦ ਇਹ ਅਪੀਲ ਕੀਤੀ ਸੀ ਕਿ ਉਸ ਨੂੰ ਜੋ ਕੰਬਾਈਨਡ ਰੂਪ ਦੇ ਵਿੱਚ ਉਸ ਨੂੰ ਸਿਲਵਰ ਮੈਡਲ ਦਿੱਤਾ ਜਾਵੇ, ਕਿਉਂਕਿ ਸਿਲਵਰ ਮੈਡਲ ਦੀ ਉਹ ਹੱਕਦਾਰ ਹੈ। ਜੇ ਬਾਕੀ ਫਾਈਨਲ ਦੇ ਵਿੱਚੋਂ ਬਾਹਰ ਹੋ ਗਈ ਹੈ ਤਾਂ ਉਹ ਜ਼ਰੂਰ ਹੱਕਦਾਰ ਤਾਂ ਹੈ ਸਿਲਵਰ ਮੈਡਲ ਦੀ, ਕਿਉਂਕਿ ਪਹਿਲਾਂ ਮੰਨਿਆ ਜਾ ਰਿਹਾ ਸੀ ਕਿ ਗੋਲਡ ਪੱਕਾ ਹੈ, ਦੇਸ਼ ਇੰਤਜ਼ਾਰ ਕਰ ਰਿਹਾ ਸੀ, ਪਰ ਇਹ ਕਿਹਾ ਗਿਆ ਕਿ ਵਿਨੇਸ਼ ਦੇ ਨਾਲ ਸਾਜ਼ਿਸ਼ ਹੋਈ ਹੈ, ਧੱਕਾ ਹੋਇਆ Vinesh Phogat ਦੇ ਨਾਲ। ਔਰ ਉਸ ਤੋਂ ਬਾਅਦ ਜੋ ਅਮਰੀਕਾ ਦੇ ਵੀ ਗੋਲਡ ਮੈਡਲਿਸਟ ਰੈਸਲਰ ਨੇ ਜਾਰਡਨ, ਉਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਮੁਹਿੰਮ ਛੇੜੀ। ਉਹਨਾਂ ਨੇ Vinesh Phogat ਨੂੰ ਸਿਲਵਰ ਮੈਡਲ ਦੇਣ ਦੀ ਮੁਹਿੰਮ ਸ਼ੁਰੂ ਕੀਤੀ ਔਰ ਭਾਰਤੀ ਖਿਡਾਰੀ ਵੀ ਇਸ ਦਾ ਸਮਰਥਨ ਕਰ ਰਹੇ ਆ, ਇਸ ਦਾ ਸਪੋਰਟ ਕਰ ਰਹੇ ਆ ਔਰ ਹੁਣ ਅਪੀਲ ਕੀਤੀ ਗਈ ਹੈ। ਦੇਖਣਾ ਹੋਏਗਾ ਕਿ ਕਦੋਂ ਤੱਕ ਫੈਸਲਾ ਆਉਂਦਾ। ਹਾਲਾਂਕਿ ਦੱਸਿਆ ਜਾ ਰਿਹਾ ਕਿ ਕੱਲ ਦੁਪਹਿਰ ਤੱਕ ਵਿਨੇਸ਼ ਨੇ ਜਿਹੜੀ ਅਪੀਲ ਕੀਤੀ ਹੈ, ਪਟੀਸ਼ਨ ਦਾਇਰ ਕੀਤੀ ਹੈ, ਉਹਦੇ ਤੇ ਫੈਸਲਾ ਆ ਸਕਦਾ। ਔਰ ਵਿਨੇਸ਼ ਨੇ ਕਿਹਾ ਹੈ ਕਿ ਕੰਬਾਈਨਡ ਰੂਪ ਦੇ ਵਿੱਚ ਮੈਨੂੰ ਸਿਲਵਰ ਮੈਡਲ ਦਿੱਤਾ ਜਾਵੇ। ਇਹ ਅਪੀਲ ਸੀਏ CAS France ਦੇ ਮੁਤਾਬਕ ਜਿਹੜੀ ਹੈ ਕੱਲ ਸਵੇਰੇ ਨੌਂ ਵਜੇ ਤੇ ਭਾਰਤ ਦੇ ਸਮੇਂ ਦੇ ਮੁਤਾਬਕ ਕੱਲ ਸ਼ੁੱਕਰਵਾਰ ਯਾਨੀ ਕਿ ਦੁਪਹਿਰ ਸਾਢੇ ਗਿਆਰਾਂ ਵਜੇ ਤੱਕ ਫੈਸਲਾ ਸੁਣਾਇਆ ਜਾ ਸਕਦਾ, ਫੈਸਲਾ ਇਹਦੇ ਤੇ ਆ ਸਕਦਾ। ਔਰ Vinesh Phogat ਦੀ ਜਿਹੜੀ ਪਟੀਸ਼ਨ ਹੈ CAS ਦੇ ਵਿੱਚ ਉਸਨੇ ਦਾਇਰ ਕੀਤੀ, ਉਹਦੇ ਵਿੱਚ ਦੋ ਮੰਗਾਂ। ਵਿਨੇਸ਼ ਨੇ ਕਿਹਾ ਕਿ ਪਹਿਲੀ ਮੰਗ ਉਸਦੀ ਕਿ ਉਸਦਾ weight test ਦੁਬਾਰਾ ਹੋਵੇ ਔਰ ਉਸ ਵਕਤ ਫਾਈਨਲ ਨਹੀਂ ਹੋਇਆ ਸੀ। ਉਸਨੇ ਕਿਹਾ ਕਿ ਜੇ ਮੇਰਾ weight ਪੰਜਾਹ ਕਿਲੋ ਹੈ ਤਾਂ ਮੈਨੂੰ ਖੇਲਣ ਦਾ ਮੌਕਾ ਦਿੱਤਾ ਜਾਵੇ। ਔਰ ਨਾਲ ਹੀ ਹਾਲਾਂਕਿ ਕੋਰਟ ਆਫ ਆਰਬਿਟ੍ਰੇਸ਼ਨ ਨੇ ਇਸ ਨੂੰ ਖਾਰਜ ਕਰ ਦਿੱਤਾ, ਪਰ ਇਸ ਦੇ ਜਵਾਬ 'ਚ Vinesh Phogat ਨੇ ਕਿਹਾ ਕਿ ਮੈਂ ਸੈਮੀਫਾਈਨਲ ਤੱਕ ਮੁਕਾਬਲਾ ਸਹੀ ਖੇਡਿਆ ਔਰ ਇੱਥੋਂ ਤੱਕ ਜਿੱਤੀ ਆ ਤਾਂ ਮੇਰਾ weight ਉਦੋਂ ਠੀਕ ਸੀਗਾ, ਇਸ ਕਰਕੇ ਮੈਨੂੰ ਸਿਲਵਰ ਮੈਡਲ ਮਿਲਣਾ ਚਾਹੀਦਾ। ਇਹਦੇ ਜਵਾਬ ਦੇ ਵਿੱਚ ਕੋਰਟ ਨੇ ਕਿਹਾ ਕਿ ਤੁਹਾਨੂੰ ਚੌਵੀ ਘੰਟੇ ਦਾ ਸਮਾਂ ਮਿਲਣਾ ਚਾਹੀਦਾ, ਇਹ ਗੱਲ ਉਹਨਾਂ ਨੇ ਕਹੀ ਹੈ। ਇਸ ਦੇ ਜਵਾਬ ਦੇ ਵਿੱਚ ਕੋਰਟ ਨੇ ਕਿਹਾ ਕਿ ਇਸ ਦੇ ਲਈ ਤੁਹਾਨੂੰ ਚੌਵੀ ਘੰਟੇ ਦਾ ਸਮਾਂ ਚਾਹੀਦਾ, ਇਹ ਜਵਾਬ ਦਿੱਤਾ ਗਿਆ। ਔਰ ਉੱਥੇ ਹੀ ਹਰਿਆਣਾ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵਾਰ ਛਿੜੀ ਹੋਈ ਹੈ। ਪੋਲੀਟੀਕਲ ਪਾਰਟੀਆਂ ਦੇ ਵਿਚਾਲੇ, ਵੱਖ-ਵੱਖ ਪਾਰਟੀਆਂ ਵਿਨੇਸ਼ ਨੂੰ ਸੱਦਾ ਦੇ ਰਹੀਆਂ ਕਿ ਸਾਡੇ ਵਿੱਚ ਸਾਡੇ 'ਚ ਸ਼ਾਮਲ ਹੋ ਜਾਓ ਤੁਸੀਂ। ਔਰ ਉੱਥੇ ਹੀ ਵਿਨੇਸ਼ ਦੀ ਅਪੀਲ ਤੇ ਕੱਲ ਸ਼ਾਮ ਪੰਜ ਵਜੇ ਤੋਂ ਬਾਅਦ ਫੈਸਲਾ ਆਉਣਾ ਸੰਭਵ ਮੰਨਿਆ ਜਾ ਰਿਹਾ, ਕਿਉਂਕਿ ਓਲੰਪਿਕ ਦੇ ਵਿੱਚ ਜਦੋਂ ਡਿਸਕੁਆਲੀਫਾਈ ਕਰਾਰ ਦਿੱਤਾ ਗਿਆ ਔਰ ਸਿਲਵਰ ਮੈਡਲ ਨਾ ਦਿੱਤੇ ਜਾਣ ਦੇ ਖਿਲਾਫ ਸ਼ਾਮ ਪੰਜ ਵਜੇ ਤੋਂ ਬਾਅਦ ਫੈਸਲਾ ਆ ਸਕਦਾ। ਦੇਖਣਾ ਹੋਏਗਾ ਕਿ ਇਹ ਫੈਸਲਾ ਕੀ ਆਉਂਦਾ। ਤਾਂ Vinesh Phogat ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੈਡਲ ਜਿਹੜਾ ਆ ਸਕਦਾ, Vinesh Phogat ਨੂੰ ਮੈਡਲ ਮਿਲ ਸਕਦਾ, ਸਿਲਵਰ ਮੈਡਲ। ਤਾਂ ਉਸ ਦੇ ਲਈ ਵਿਨੇਸ਼ ਕੋਰਟ ਪਹੁੰਚੀ ਹੈ। The Court of Arbitration for Sports ਜੋ ਹੈ ਉਹਦੇ 'ਚ ਉਸਨੇ ਦਾਇਰ ਕੀਤੀ ਹੈ ਆਪਣੀ ਅਪੀਲ ਫਰਾਂਸ ਦੇ ਵਿੱਚ। ਔਰ ਉਸ ਤੋਂ ਬਾਅਦ ਹੁਣ ਦੇਖਣਾ ਹੋਊਗਾ ਕਿ ਇਸ ਪੂਰੇ ਮਸਲੇ ਦੇ ਉੱਪਰ ਕੋਰਟ ਕਿਵੇਂ ਕੀ ਫੈਸਲਾ ਸੁਣਾਉਂਦਾ ਆਪਣਾ, ਕਿਉਂਕਿ ਇਸ ਨੂੰ ਲੈ ਕੇ ਵਿਨੇਸ਼ ਆਪਣੀ ਗੱਲ ਰੱਖ ਚੁੱਕੀ ਹੈ ਔਰ ਇਸ ਨੂੰ ਹੋ ਸਕਦਾ ਕਿ ਹੋਰ ਮੌਕਾ ਮਿਲੇ, ਪਰ ਕੱਲ ਸ਼ਾਮ ਪੰਜ ਵਜੇ ਤੱਕ ਇਸ ਮਸਲੇ ਤੇ ਫੈਸਲਾ ਆ ਸਕਦਾ ਹੈ ਕਿ ਵਿਨੇਸ਼ ਨੂੰ ਜੋ ਸਿਲਵਰ ਮੈਡਲ ਦਿੱਤਾ ਜਾ।